मान्योग पुलिस कमिश्नर अमृतसर सदार गुरप्रीत सिंह भुलर साहब उन्होंने अनुसार सीआईए स्टाफ थ्री एसी पी मनिंदर जी इन्होंने एफ आई आर रजिस्टर की एफ आई नंबर अठारह पच्ची दो हजार दो पच्ची अंडर सैक्शन तीन सौ तीन दो तीन सौ सतारा दो तीन सौ कल दो पी एन एस पी एस कंटोनमेंट अमृतसर जो कि सारी कार्रवाई सीआईए स्टाफ थ्री ने की थी है ये है कि एक इनफोरमे मिली कि एक, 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 एक ਲੇਡੀ ਐਡਵੋਕੇਟ ਹੈਗੀ ਐ ਸਿਮਰਨਜੀਤ ਕੌਰ ਉਹਦਾ ਉਹ ਆਪਣੀ ਵਕਾਲਤ ਦੀ ਆਰਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਉਹਨੇ ਸਟicker ਲਾਇਆ ਹੋਇਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਤੇ ਉੱਪਰ ਐਕਟ ਅਪਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰਾਉਂਡ ਅਪ ਕੀਤੀ ਤੇ ਬਲੇਨੋ ਕਾਰ ਹੈ ਅ ਗ੍ਰੇ ਕਲਰ ਦੀ ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟ ਸੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਜਿਹੜੀ ਜਾਲੀ ਨੰਬਰ ਪਲੇਟ ਸੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਇਹ ਦਿੱਲੀੋਂ ਕਾਰ ਚੋਰੀ ਹੋਈ ਸੀਗੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਟ ਆਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਿਕ ਕਾਰ ਵੀ ਗ੍ਰਾਮਤ ਹੋਈ ਜਿਹੜਾ ਕਿ ਅਪਲਾਈਡ ਫੋਰ ਅਸਿਕਰ ਨੰਬਰ ਪਰ ਜਿਹੜੀ ਕੀਆ ਸੈਲਟੋਸ ਕੀਆ ਸੋਨਿਕ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟicker ਸੀਗਾ ਜਿਹਦੇ ਤੇ ਸਿਮਰਨਜੀਤ ਪਰ ਡਾਕਟਰ ਜਸਵੰਤ ਸਿੰਘ ਉਹਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਦਾ ਸਟਿੱਕਰ ਮਿਲਦਾ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰ ਨੂੰ ਪਤਾ ਚੱਲੇ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਐ ਦੋਨੋਂ ਪੈਂਟਰਾ ਹੈਗੇ ਆ ਮਨਜੀਤ ਤੇ ਸਿਮਰਨਜੀਤ ਪਰ ਉਹਨੂੰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡਟ ਤੇ ਲੈ ਕੇ ਆਏ ਗੋਇੰਵਾਲ ਸਾਹਤੋ ਤੇ ਉਹਦੇ ਆਪ ਤੇ ਸਾਨੂੰ ਕੀਆਕਾਰ ਵੀ ਬ੍ਰਮਧ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮਨਜੀਤ ਦੀ ਰਿਸਪਾਲੀਏ ਸਿਮਰਜੀਤ ਕੌਰ ਹਲੇ ਪੱਜੀ ਹੋਈ ਹੈ ਸਰ ਕਿੰਨੀਆਂ ਗੱਡੀਆਂ ਦਿੱਲੀ ਤੋਂ ਲੈ ਕੇ ਆਏ ਨੇ ਵੀ ਹੁਣ ਤੱਕ ਹਲੇ ਤੱਕ ਸਾਨੂੰ ਜੇ ਇਨਫੋਰਮੇਸ਼ਨ ਹੈ ਉਹ ਦੋ ਗੱਡੀਆਂ ਦੀ ਹੈਗੀ ਹੈ ਬਲੇਨੋ ਕਾਰ ਤੇ ਜੀਐਸ ਸੋਨੈਟ ਕਾਰ ਲੱਗਾ ਕਿਡੀਆਂ ਚੋਰੀਆਂ ਗਈਆਂ ਨੇ ਜੀ ਇਹਨਾਂ ਦੇ ਬਾਰੇ ਪੁੱਛੋ ਨਹੀਂ ਖਰੀਦੀ ਨਹੀਂ ਇਹ ਚੋਰੀ ਦੀ ਹੈਗੀ ਹੈ ਅੱਛਾ ਜੀ ਦੋਨੋਂ ਗੱਡੀਆਂ ਜਿਹੜੀਆਂ ਚੋਰੀ ਦੀਆਂ ਅਸੀਂ ਤਾਂ ਟਰੈਕ ਡਾਊਨ ਕਰ ਰਹੇ ਹਾਂ ਕੌਣ ਅਜਲੀ ਨੰਬਰ ਪਲੇਟ ਵੀ ਕੌਣ ਬਣਾ ਰਿਹਾ ਕਿਉਂਕਿ ਪੂਰੀ ਉਬਹੂ ਜਿਹੜੀ ਨੰਬਰ ਪਲੇਟ ਹੈ ਉਹ ਹੈਗੀ ਹੈ ਜਿਵੇਂ ਨਰਮਲ ਆਪਣਾ ਹਾਰਦੀ ਇਹ ਅਫਸਰ ਮਜ਼ਦ ਦਾ ਜਾਣਕਾਰੀ ਮਨਜੀਤ ਸਿੰਘ ਦੇ ਉੱਪਰ 6 ਪਰਚੇ ਦਰਜ ਹੈਗੇ ਆ ਇਹ ਸਮਝਿਆ ਤਾਂ ਮਾਰ ਆਇਆ ਨਹੀਂ ਇਹ ਹੁਣ ਦੁਬਾਰਾ ਜੇਲ੍ਹ ਵਿੱਚ ਹੈ ਫ फेब्रुवारी ਦਾ ਉਸ ਤੋਂ ਪਹਿਲਾਂ ਬੇਲ ਤੇ ਬਾਹਰ ਸੀਗਾ ਉਦੋਂ ਇਹਨੇ ਚੋਰੀਆਂ ਕੀਤੀਆਂ ਕੋਈ ਲਿੰਕ ਨਹੀਂ ਕਿ ਕਿਸ ਨਾਲ ਨਹੀਂ ਇਹ ਦੋਨਾਂ ਦਾ ਹਾਲੇ ਤੱਕ ਜੋ ਸੰਪਤਾ ਚੱਲੇ ਆ ਦੋਨਾਂ ਦਾ ਆਪਸੀ ਗਿਆ ਹੈਗਾ ਲਗਾਤਾਰ ਪੁਰਾਣੇ ਸਮੇਂ ਤੋਂ ਇਹਨਾਂ ਦੇ ਦਸਤਾਵੇਜ਼ਾਂ ਦੇ ਕੰਮ ਜਿਹੜੇ ਲਗਾਤਾਰ ਕੀਤੇ ਜਾ ਰਹੇ ਨੇ ਦੇਖੋ ਜਿਹੜੇ 6 ਪਰਚੇ ਦਰਜ ਹੈਗੇ ਆ ਇਹਦੇ ਤੇ ਮਨਜੀਤ ਤੇ ਉਹ ਥਿਊਰੀ ਵਗਰਾ ਦੇ ਹੀ ਹੈਗੇ ਤੇ ਆਬਵੀਅਸਲੀ ਤੇ 420 ਦੇ ਵੀ ਹੈਗੇ ਤੇ ਦੋ ਚੋਰੀ ਦੇ ਬਾਕੀ 420 ਦੇ ਨੇ ਤੇ ਆਬਵੀਅਸਲੀ ਤੋਖਾ ਤੜੀ ਦੇ ਕੰਮਟ ਕਰ ਹੀ ਰਿਹਾ ਜੀ ਸਰ 1200 ਦੇ ਪ੍ਰਧਾਨ ਨੂੰ ਇਹ ਚੀਜ਼ ਨਾਲ ਦੱਸ ਹੈ ਗਿਆ ਜੀ ਤੁਹਾਡੇ ਕੀ ਲੈ ਕਰ ਰਹੇ ਨੇ ਹਾਂਜੀ ਉਹਨਾਂ ਦੇ ਨੋਟਿਸ ਇਚ ਹੀ ਹੈ ਅੱਛਾ ਜਾਣਕਾਰੀ ਦਿੱਤੀ ਜਾਏਗੀ ਜਾਂ ਬਿਲਕੁਲ ਜੀ ਅਸੀਂ ਜਿਵੇਂ ਦੋ ਗੱਡੀਆਂ ਦੀ ਲੈ ਲਈ ਹੈ ਹੋਰ ਵੀ ਅਸੀਂ ਦਿੱਲੀ ਜਿਹੜਾ ਤਿਲਕਨਗਰ ਖਾਨਾ ਜਿਹੜਾ ਹੈਗਾ ਉੱਥੇ ਵੀ ਅਸੀਂ ਕੰਟੈਕਟ ਕੀਤਾ ਉਹਨਾਂ ਨੇ ਵੀ ਐਫ ਆਈ ਆਰ ਆਪਣੀ ਕੱਟੀ ਹੈ ਤੇ ਉਹਦਾ ਨੰਬਰ ਹੈਗਾ एफआई नंबर 30851 अंडर सेक्शन 379 आईपीसी 710 2023 दी एफआईआर खुद चोरी करते ਸੀ ਕਿ ਚੋਰੀ ਕਰਾ ਕੇ ਇੱਥੇ ਵੇਚਦੇ ਸੀ ਕੀ ਕਰਦੇ ਸੀ ਉਹ ਹਲੇ ਅਸੀਂ ਜਿਵੇਂ ਇਹਨੂੰ ਪ੍ਰੋਡਕਸ਼ਨ ਵਾਰਡਨ ਤੇ ਲਿੱਤਾ ਹਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਪਰ ਜੋ ਹਾਲ ਤੱਕ ਜੋ ਪਤਾ ਚੱਲੇ ਇਹਨੇ ਜਿਹੜੀ ਦੋ ਗੱਡੀਆਂ ਚੋਰੀ ਕੀਤੀ ਮਤਲਬ ਇਹਦੇ ਸਿਸਟਰੀ ਚਲਾ ਰਹੀ ਸੀ ਅਜੇ ਸਰ ਉਹ